ਕਹਿੰਦੇ ਨੇ ਇਨਸਾਨ ਦਾ ਮੰਦਬੁੱਧੀ ਹੋਣਾ ਆਪਣੇ ਆਪ ਵਿੱਚ ਇੱਕ ਸ਼ਰਾਪ ਹੈ, ਕਿਉਂਕਿ ਮੰਦਬੁੱਧੀ ਇਨਸਾਨ ਆਪਣੇ ਆਪ ਕੁਝ ਵੀ ਕਰਨ ਵਿੱਚ ਸਮਰੱਥ ਨਹੀਂ ਹੁੰਦਾ ਅਤੇ ਉਸਦੇ ਪਰਿਵਾਰ ਵਾਲਿਆਂ ਨੂੰ ਵੀ ਮੰਦਬੁੱਧੀ ਇਨਸਾਨ ਦੇ ਨਾਲ-ਨਾਲ ਮੁਸੀਬਤਾਂ ਝੇਲਣੀਆਂ ਪੈਂਦੀਆਂ ਨੇ। ਪਰ ਅੱਜ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਉਹ ਵੀ ਇੱਕ ਮੰਦਬੁੱਧੀ ਨੌਜਵਾਨ ਦੀ ਕਹਾਣੀ ਹੈ, ਜੋ ਕਿ ਆਪਣੀ ਸਖਤ ਮਿਹਨਤ ਅਤੇ ਜਜ਼ਬੇ ਨਾਲ ਮੰਦਬੁੱਧੀ ਜਿਹੇ ਸ਼ਰਾਪ ਨੂੰ ਠੋਕਰਾਂ ਮਾਰ ਕੇ ਆਪਣੀ ਜ਼ਿੰਦਗੀ ਵਿੱਚ ਅੱਗੇ ਵਧਦਾ ਨਜ਼ਰ ਆ ਰਿਹਾ ਹੈ। ਇਸ ਮੰਦਬੁੱਧੀ ਨੌਜਵਾਨ ਦੀ ਇਹ ਵੀਡੀਓ ਤੁਹਾਨੂੰ ਵੀ ਸੋਚਾਂ ਵਿੱਚ ਪਾ ਦੇਵੇਗੀ। ਕਈ ਮੌਕੇ ਦੀਆਂ ਸਰਕਾਰਾਂ ਦੀ ਅਣਦੇਖੀ ਦਾ ਸ਼ਿਕਾਰ ਇਸ ਨੌਜਵਾਨ ਨੇ ਕਦੇ ਹਿੰਮਤ ਨਹੀਂ ਹਾਰੀ ਅਤੇ ਉਹ ਕਰ ਦਿਖਾਇਆ ਜੋ ਕੋਈ ਤੰਦਰੁਸਤ ਨੌਜਵਾਨ ਵੀ ਨਹੀਂ ਕਰ ਸਕਦਾ। ਅਸੀਂ ਗੱਲ ਕਰ ਰਹੇ ਹਾਂ ਸ਼੍ਰੀ Machhiwara ਸਾਹਿਬ ਦੀ ਇੰਦਰਾ ਕਲੋਨੀ ਦੇ ਰਹਿਣ ਵਾਲੇ ਮੰਦਬੁੱਧੀ ਨੌਜਵਾਨ 'ਰਜਤ' ਉਰਫ ਅਜੇ ਦੀ, ਜਿਸ ਨੇ ਆਪਣੇ ਫੁੱਟਬਾਲ ਕੋਚ ਗੁਰਮੁਖ ਸਿੰਘ ਦੀ ਸਹਾਇਤਾ ਨਾਲ ਉਹ ਕਰ ਦਿਖਾਇਆ ਜੋ ਆਪਾਂ ਕਦੇ ਸੋਚ ਵੀ ਨਹੀਂ ਸਕਦੇ। ਤੁਸੀਂ ਆਪੇ ਦੇਖ ਲਓ ਇਸ ਸਪੈਸ਼ਲ ਨੌਜਵਾਨ ਦੇ ਕਾਰਨਾਮੇ, ਜਿਸ ਦੀਆਂ ਸੋਸ਼ਲ ਮੀਡੀਆ ਤੇ ਅੱਜ ਕੱਲ੍ਹ ਵੀਡੀਓਜ਼ ਕਾਫੀ ਵਾਇਰਲ ਹੋ ਰਹੀਆਂ ਨੇ।
ਨਾਲ ਤੁਸੀਂ ਇਹਦੀ ਕੋਚਿੰਗ ਦੇ ਵਿੱਚ ਬੜਾ ਧਿਆਨ ਦੇ ਰਹੇ ਹੋ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਇਹ ਬੱਚਾ ਕਿੰਨਾ ਕੁ ਟੈਲੈਂਟਡ ਹੈਗਾ?
ਇਹ ਬੱਚੇ ਦਾ ਟੈਲੈਂਟ ਇੱਥੇ ਹੀ ਪਤਾ ਲੱਗ ਜਾਂਦਾ ਵੀ ਜਿਹੜਾ ਆਮ ਬੱਚੇ ਵੀ ਹੁੰਦੇ ਨੇ ਆਪਣੇ ਨਾ, ਸਹੀ ਬੱਚੇ ਬਿਲਕੁਲ ਵੀ, ਤੇ ਉਹਨਾਂ ਤੋਂ ਜੇ ਆਪਾਂ 200 ਜਾਂ 400 ਮੀਟਰ ਦੀ ਰੇਸ ਲਵਾ ਦਿੱਤੀ ਜਾਵੇ ਤਾਂ ਮਤਲਬ ਗਿਰ ਜਾਣਗੇ ਸਾਓ ਸਾਈ ਹੋ ਕੇ ਉਹ। ਪਰ ਇਹ ਬੱਚਾ 10 ਤੋਂ 12 ਚੱਕਰ ਇਕੱਲੇ ਗਰਾਊਂਡ ਦੇ ਲਾ ਦਿੰਦਾ ਵਾ, ਉਹ ਵੀ 600 ਮੀਟਰ ਤੋਂ ਉੱਪਰ ਗਰਾਊਂਡ ਆ ਸਾਡਾ, ਤੇ 12 ਚੱਕਰ ਸਵੇਰੇ ਲਾਉਂਦਾ, 12 ਸ਼ਾਮ ਨੂੰ ਲਾਉਂਦਾ ਵਾ, ਤੇ ਪਾਣੀ ਨਹੀਂ ਪੀਂਦਾ ਹੈਗਾ, ਥੱਕਦਾ ਨਹੀਂ ਬਿਲਕੁਲ ਵੀ, ਸਟੈਮਿਨਾ ਇਹਦੇ ਵਿੱਚ ਇੰਨਾ ਵਾ। ਤੇ ਇਹਦੇ ਕਰਕੇ ਇਹਦੇ ਵਿੱਚ ਅਲੱਗ ਟੈਲੈਂਟ ਹੋਣ ਕਰਕੇ ਇਹ ਬੱਚਾ ਇੰਨਾ ਅੱਜ ਮਸ਼ਹੂਰ ਹੋ ਚੁੱਕਿਆ ਵਾ, ਕਿਉਂਕਿ ਇਹਦੇ ਵਿੱਚ ਮਤਲਬ ਹੱਥ ਵੀ ਇਹਦੇ ਚੰਗੀ ਤਰ੍ਹਾਂ ਕੰਮ ਨਹੀਂ ਕਰਦੇ ਸੀ, ਪੈਰ ਵੀ ਨਹੀਂ ਚੰਗੀ ਤਰ੍ਹਾਂ ਕੰਮ ਕਰਦੇ ਸੀ, ਪਰ ਅੱਜ ਇਹ ਕਿੱਕ ਨੂੰ ਇਸ ਤਰੀਕੇ ਨਾਲ ਮਾਰਦਾ ਵਾ ਫੁੱਟਬਾਲ ਨੂੰ ਕਿ ਸਿੱਧੀ ਇੱਟ 'ਤੇ ਜਾ ਕੇ ਨਿਸ਼ਾਨਾ ਲੱਗਦਾ ਵਾ ਉਹਦਾ।
ਤੇ ਇਹਦੇ ਵਿੱਚ ਕਿਸੇ ਸਰਕਾਰ ਵੱਲੋਂ ਕੋਈ ਸਹਾਇਤਾ ਜਾਂ ਕਿਸੇ ਸਮਾਜ ਸੇਵੀ ਸੰਸਥਾ ਵੱਲੋਂ ਕੋਈ ਸਹਾਇਤਾ ਦਾ ਕੋਈ ਹੋਇਆ?
ਸਰਕਾਰ ਵੱਲੋਂ ਅੱਜ ਤੱਕ ਕੋਈ ਸਹਾਇਤਾ ਨਹੀਂ ਆਈ। ਸਰਕਾਰ ਵੱਲੋਂ ਤਾਂ ਸਿਰਫ ਇੱਕ ਉਮੀਦ ਹੁੰਦੀ ਹੈ ਵੀ ਬੰਦੇ ਦੀ ਚਲੋ ਪੈਨਸ਼ਨ ਲੱਗ ਜਾਵੇ, ਕਿਉਂਕਿ ਬੱਚਿਆਂ ਦੀ ਪੈਨਸ਼ਨ ਲੱਗਦੀ ਹੈ ਸਪੈਸ਼ਲ, ਪਰ ਸਰਕਾਰ ਵੱਲੋਂ ਅੱਜ ਤੱਕ ਇਹਦੀ ਕਦੇ ਪੈਨਸ਼ਨ ਵੀ ਨਹੀਂ ਲੱਗੀ। 22 ਸਾਲ ਦਾ ਹੋ ਚੁੱਕਿਆ ਇਹ ਬੱਚਾ।
ਸਰ, ਕੀ ਨਾਮ ਤੁਹਾਡਾ?
ਮੇਰਾ ਨੀਟਾ ਜੀ।
ਇਹ ਤੁਹਾਡਾ ਬੱਚਾ ਆ, ਇਹ ਕਿੰਨੀ ਕੁ ਦੇਰ ਤੋਂ ਇੱਦਾਂ ਹੈ ਤੇ ਇਹਦੇ ਵਾਸਤੇ ਹੁਣ ਤੁਸੀਂ ਕੀ ਕਰ ਰਹੇ ਹੋ?
ਇਹ ਬੱਚਾ ਸਾਡਾ ਸਟਾਰਟਿੰਗ ਤੋਂ ਇੱਦਾਂ ਹੀ, ਬਚਪਨ ਤੋਂ ਹੀ। ਹਾਂਜੀ।
ਗਰਾਊਂਡ ਦੇ ਵਿੱਚ ਜਿਹੜਾ ਸਪੈਸ਼ਲ ਬੱਚਾ ਜਿਹੜਾ ਹੋਰ ਸਪੈਸ਼ਲ ਹੋ ਗਿਆ ਆ, ਤੇ ਹੁਣ ਤੁਸੀਂ ਇਹਦੇ ਬਾਰੇ ਕੁਝ ਸੋਚਿਆ ਕਿਸੇ ਅਕੈਡਮੀ ਬਾਰੇ ਜਾਂ ਕਿੱਦਾਂ ਵੀ ਤੁਸੀਂ?
ਅਕੈਡਮੀ ਹੁਣ ਦੇਖੋ ਜੀ, ਕੋਈ ਮਹਾਰਾਜ ਦੀ ਕਿਰਪਾ ਜੀ, ਕੋਈ ਅਕੈਡਮੀ ਵਧੀਆ, ਕੋਈ ਸੰਸਥਾ ਜਾਂ ਇਹਨੂੰ ਲੈ ਜਾਵੇ ਜੀ, ਵੀ ਚਲੋ ਬੱਚੇ ਸਾਡੇ ਦਾ ਕਿਤੇ ਚੱਲ ਪਵੇ ਸਰਕਲ ਜੀ ਇਹਦਾ। ਹਾਂਜੀ।
ਜਿੰਨਾ ਕੁ ਬੱਚੇ ਦਾ ਸਟੈਮਿਨਾ ਬਣਿਆ ਹੋਇਆ, ਦੇ ਵੀ 12-12 ਗੇੜੇ ਜਿਹੜੇ ਲਗਾ ਦਿੰਦਾ ਹੈ ਬੱਚਾ ਗਰਾਊਂਡ ਦੇ ਵਿੱਚ, ਤੁਸੀਂ ਕੋਈ ਸਪੈਸ਼ਲ ਖੁਰਾਕ ਦਿੰਦੇ ਹੋ?
ਨਹੀਂ, ਜਿਹੜੀ ਘਰ 'ਚ ਰੋਟੀ ਦਾਲ ਚੱਲਦੀ ਉਹੀ ਖਾਂਦਾ ਜੀ। ਹੁਣ ਸ਼ਿਕਾਇਤ ਤਾਂ ਇੰਨੀ ਦੇਣ ਜੋਗੇ ਹੈ ਨਹੀਂ ਜੀ।
ਬਸ ਗਰੀਬੀ ਦਾ ਬਈ ਰੋਟੀ ਦਾ ਸਰਕਲ ਚੱਲਦਾ ਪਿਆ ਜੀ ਬਸ, ਹੋਰ ਤਾਂ ਕੋਈ ਖੁਰਾਕ ਦੇ ਨਹੀਂ ਸਕਦੇ ਸਪੈਸ਼ਲ ਜੀ।
ਸਰਕਾਰ ਵੱਲੋਂ ਕੋਈ ਮਦਦ ਮਿਲੀ ਤੁਹਾਨੂੰ?
ਸਰਕਾਰ ਵੱਲੋਂ ਤਾਂ ਕੋਈ ਮਦਦ ਨਹੀਂ ਮਿਲੀ ਜੀ। ਸਾਡਾ ਹੁਣ ਛੋਟਾ ਵੀਰ ਕਬੱਡੀ ਖਿਡਾਰੀ ਆ ਮਨਜੋਤ ਸਿੰਘ ਜੀ, ਆਪਣੇ ਕਬੱਡੀ ਖਿਡਾਰੀ, ਉਹ ਜਿਵੇਂ ਕਿਤੇ ਬਾਹਰ ਟੂਰ ਟਾਰ ਜਾਂਦਾ, ਇਹਨੂੰ ਕਿੱਟਾਂ ਵਗੈਰਾ ਜਾਂ ਕੋਈ ਇੱਦਾਂ ਮਾੜਾ ਮੋਟਾ ਪੈਸੇ ਧੇਲੇ ਨੂੰ ਦੇ ਦੂ ਦਿੰਦਾ ਜਾਂ ਕਿੱਟਾਂ ਕੋਈ ਲਿਆ ਕੇ ਦੇ ਦਿੰਦਾ, ਬੂਟ ਲੈ ਆਉਂਦਾ ਜੀ ਇਹਨੂੰ। ਹਾਂਜੀ, ਜਾਂ ਆਪਣਾ ਮੁੰਡਾ ਬਿਆਸ ਤੋਂ ਮੁੰਡਾ ਢਿੱਲੋਂ ਵੀਰ ਹੋਣੀ ਸਾਡੇ ਜੀ, ਉਹ ਮਾੜਾ ਮੋਟਾ ਜਿਹਾ ਸਾਥ ਦੇ ਦਿੰਦੇ ਆ, ਫੋਨ ਫਾਨ ਕਰ ਦਈਦਾ, ਫਿਰ ਇਹਨੂੰ ਕੋਈ ਕੋਈ ਨਾ ਕੋਈ ਪੈਸੇ ਪੂਸੇ ਨੂੰ ਭੇਜ ਦਿੰਦੇ ਆ। ਹਾਂਜੀ।
ਚਲੋ ਠੀਕ। ਹਾਂਜੀ, 'ਰਜਤ' ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
'ਰਜਤ' ਨੂੰ ਅਸੀਂ ਤਾਂ ਇਹੀ ਕਹਿਣਾ ਚਾਹਾਂਗੇ ਬਸ ਵੀ ਅੱਜ ਰੱਬ ਨੇ ਜੋ ਕੁਛ ਕੀਤਾ, ਉਹ ਸਾਰਾ ਵੀਰੇ ਦੀ ਵਜ੍ਹਾ ਨਾਲ ਅੱਜ ਸਾਡਾ ਬੱਚਾ ਇਹ ਦੁਨੀਆ 'ਚ ਚਮਕਦਾ ਵਾ, ਨਹੀਂ ਤੇ ਇਹਨੂੰ ਕੋਈ ਨਹੀਂ ਸੀ ਪੁੱਛਦਾ। ਅੱਜ ਇਹ ਆਪਣੇ ਪੈਰਾਂ ਸਿਰ ਖੜ੍ਹਾ ਹੋ ਗਿਆ, ਸਾਨੂੰ ਬਹੁਤ ਖੁਸ਼ੀ ਹੈ ਵੀ ਜਿਹਨੂੰ ਕੋਈ ਪੁੱਛਦਾ ਨਹੀਂ ਸੀ, ਅੱਜ ਇਹਨੂੰ ਸਾਰੀ ਦੁਨੀਆ ਜਾਣਦੀ ਪਈ ਹੈ। ਸਾਨੂੰ ਤਾਂ ਪਰਮਾਤਮਾ ਅੱਗੇ ਇਹੀ ਧੰਨਵਾਦ ਕਰਦੇ ਹਾਂ, ਜਿੰਨਾ ਸਾਨੂੰ ਦੁੱਖ ਸੀ, ਅੱਜ ਸਾਨੂੰ ਉਨੀ ਖੁਸ਼ੀ ਹੈ ਬੱਚੇ ਵੱਲ ਦੇਖ ਕੇ।
ਸਤਿ ਸ਼੍ਰੀ ਅਕਾਲ।
ਹਾਂਜੀ ਸਰ, ਕੀ ਨਾਮ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗੋਵਿੰਦਾ ਜੀ, ਮੈਂ ਇਹਦੇ ਚਾਚਾ ਜੀ ਹਾਂ ਜੀ ਇਹਦਾ ਜੀ। ਹਾਂਜੀ ਸਰ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਇਹ ਬੱਚਾ ਹੁਣ ਸਪੈਸ਼ਲ ਤੋਂ ਹੋਰ ਸਪੈਸ਼ਲ ਬਣ ਗਿਆ ਇਹ?
ਹਾਂਜੀ, ਸਪੈਸ਼ਲ ਤੋਂ ਸਪੈਸ਼ਲ ਬਣ ਗਿਆ ਜੀ। ਦੇਖੋ, ਜਦੋਂ ਦਾ ਇਹਦਾ ਜਨਮ ਹੋਇਆ ਜੀ, ਥੋੜ੍ਹੇ ਚਿਰ ਹੀ ਇਹ ਤੁਰਿਆ ਤਾਂ ਹੈ ਨਹੀਂ ਗਾ ਜੀ। ਜਦੋਂ ਦਾ ਇਹਨੂੰ ਅਸੀਂ ਗਰਾਊਂਡ ਲੈ ਕੇ ਜਾਣ ਲੱਗ ਗਏ, ਠੀਕ ਆ ਜੀ, ਉਤੋਂ ਜੋ ਦਿਨ ਬਰ ਦਿਨ ਇਹਦੇ ਵਿੱਚ ਫਰਕ ਪੈਂਦਾ ਗਿਆ, ਪੈਂਦਾ ਗਿਆ। ਹੁਣ ਅੱਜ ਸਾਰਿਆਂ ਦੇ ਸਾਹਮਣੇ ਅੱਜ ਇਹਨੂੰ ਪਤਾ ਲੱਗ ਰਿਹਾ ਜੀ। ਸਾਨੂੰ ਵੀ ਗਰਵ ਹੁੰਦਾ ਜੀ ਆਪਣੇ ਬੱਚੇ 'ਤੇ ਵੀ ਹਾਂ ਵੀ ਇਹ ਅੱਜ ਸਾਰੀ ਦੁਨੀਆ ਦੇ ਵਿੱਚ ਮਸ਼ਹੂਰ ਹੋਇਆ ਹੋਇਆ ਖੇਡ ਦੇ ਤੌਰ 'ਤੇ ਜੀ। ਅਸੀਂ ਵੀ ਖੁਦ ਵੀ ਅਸੀਂ ਫੁੱਟਬਾਲ ਖੇਡਦੇ ਹਾਂ, ਸਾਡੇ ਸਾਰੇ ਜਿੰਨੇ ਭਰਾ ਵਾ ਸਾਰੇ ਫੁੱਟਬਾਲ ਖੇਡਦੇ ਆ। ਹੁਣ ਦੇਖੋ ਜੀ ਵੀ ਸਾਡੇ ਇੱਕ ਹਿਸਾਬ ਦੀ ਖੂਨ ਦੇ ਵਿੱਚ ਹੀ ਪਲੇਅਰੀ ਆ। ਹੁਣ ਸਾਨੂੰ ਵੀ ਪਤਾ ਲੱਗ ਰਿਹਾ ਵਾਕਈ ਖੂਨ ਦੇ ਵਿੱਚ ਪਲੇਅਰੀ ਹੁੰਦੀ ਹੈ ਜੀ ਬੱਚੇ ਦੇ ਅੰਦਰ।
ਹਾਂਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਮੋਨਾ ਜੀ।
ਇਹ 'ਰਜਤ' ਤੁਹਾਡਾ ਕੀ ਲੱਗਦਾ?
ਇਹ ਮੇਰਾ ਪੋਤਾ ਲੱਗਦਾ ਆ, ਭਤੀਜੇ ਦਾ ਬੇਟਾ ਆ।
ਅੱਛਾ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹਦੇ ਬਾਰੇ ਇਹੀ ਅਸੀਂ ਕਵਾਂਗੇ ਕਿ ਜਦ ਅਸੀਂ ਇਹਨੂੰ ਪਹਿਲਾਂ ਸ਼ੁਰੂ ਤੋਂ ਦੇਖਦੇ ਸੀ ਤੇ ਦਿਲ ਨੂੰ ਬਹੁਤ ਦੁੱਖ ਹੁੰਦਾ ਸੀ। ਇਹ ਸਾਡੇ ਕੋਲ ਆਉਂਦਾ ਸੀ ਤੇ ਸਾਨੂੰ ਰੋਂਦਾ ਸੀ ਆ ਕੇ, ਮੈਨੂੰ ਸਕੂਲ ਭੇਜੋ, ਮੈਨੂੰ ਖੇਡਣ ਭੇਜੋ, ਤੇ ਸਾਡਾ ਮਨ ਬਹੁਤ ਜ਼ਿਆਦਾ ਦੁਖੀ ਹੁੰਦਾ ਸੀ। ਤੇ ਜਦੋਂ ਫਿਰ ਬੱਚੇ ਸਾਡੇ ਇਹਨੂੰ ਗਰਾਊਂਡ ਵਿੱਚ ਲੈ ਕੇ ਜਾਣ ਲੱਗ ਗਏ, ਇਹ ਖੇਡਣ ਲੱਗ ਗਿਆ ਤੇ ਆ ਬੇਟੇ ਨੇ ਸਾਡੇ ਬੱਚੇ ਦੀ ਥੋੜ੍ਹੀ ਵੀਡੀਓ ਪਾਈ ਤੇ ਦੁਨੀਆ 'ਚ ਮਸ਼ਹੂਰ ਹੋਣ ਲੱਗ ਗਿਆ। ਇਹਦੇ ਵਿੱਚ ਸਾਡੇ ਮਨ ਨੂੰ ਹੁਣ ਬੜੀ ਖੁਸ਼ੀ ਹੁੰਦੀ ਹੈ। ਪਰਮਾਤਮਾ ਮੂਹਰੇ ਅਸੀਂ ਅਰਦਾਸ ਕਰਦੇ ਹਾਂ, ਇਹ ਸੱਚਾ ਪਾਤਸ਼ਾਹ ਜਿੱਦਾਂ ਸਾਡੇ ਬੱਚੇ ਦੀ ਸੁਣੀ ਆ, ਸਭ ਬੱਚਿਆਂ ਦੀ ਇਸੇ ਤਰ੍ਹਾਂ ਸੁਣਿਓ। ਤੇ ਬਾਕੀ ਅਸੀਂ ਇਹਨੂੰ ਇਹ ਕਹਿੰਦੇ ਹਾਂ ਵੀ ਇਹਦੀ ਇੱਕ ਪਿਲਸਣ ਲਵਾ ਦਿਓ ਤੇ ਦੂਸਰੇ ਬੱਚੇ ਦਾ ਥੋੜ੍ਹਾ ਬੋਲਣ ਦਾ ਕਹਿੰਦੇ ਹੈਗਾ ਚਾਂਸ, ਜੇ ਹੈਗਾ ਤਾਂ ਤੁਸੀਂ ਜ਼ਰੂਰ ਇਹਦਾ ਕਰੋ ਵੀ ਇਹ ਬੱਚਾ ਬੋਲਣ ਲੱਗ ਜਾਵੇ, ਆਪਣੇ ਪੈਰਾਂ 'ਤੇ ਖੜ੍ਹਾ ਹੋ ਜਾਵੇ, ਕਿਉਂਕਿ ਅੱਜ ਕੱਲ੍ਹ ਕੋਈ ਕਿਸੇ ਨੂੰ ਰੋਟੀ ਨਹੀਂ ਦਿੰਦਾ ਹੈਗਾ। ਸਾਰੇ ਭੈਣ ਭਰਾ ਆਪਣੇ ਆਪਣੇ ਹੁੰਦੇ ਆ। ਅੱਜ ਤਾਂ ਇਹਨੂੰ ਸਾਂਭਦੇ ਆ ਮਾਂ ਪਿਓ, ਕੱਲ੍ਹ ਨੂੰ ਕਿਸੇ ਨੇ ਨਹੀਂ ਸਾਂਭਣਾ ਇਹਨੂੰ। ਇਹ ਬੱਚਾ ਹੁਣ ਆਪਣੇ ਪੈਰਾਂ 'ਤੇ ਖੜ੍ਹਾ ਹੋਊਗਾ, ਆਪਣੀ ਰੋਜ਼ ਰੋਟੀ ਖਾਣ ਵਾਲਾ ਬਣ ਜਾਊਗਾ। ਅਸੀਂ ਇਹੀ ਅਰਦਾਸ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Bureau report, SMZ News.